ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਜਾਂ ਜਿਸ ਫਾਰਮ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲੀਪੁਰ ਪਹੁੰਚੇ ਹਾਂ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਿਰਫ ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਸ਼੍ਰੀ ਤਰਨਤਾਰਨ ਸਾਹਿਬ ਸ਼ਹਿਰ ਹੈਗਾ, ਠੀਕ ਆ ਜੀ। ਜਗਰਾਜ ਵੀਰ ਦੇ ਫਾਰਮ ਤੇ ਆਏ ਆ। ਇਸ ਫਾਰਮ ਤੋਂ ਤਕਰੀਬਨ ਆਪਾਂ ਪਹਿਲਾਂ ਵੀ ਤੁਹਾਡੇ ਸਾਹਮਣੇ ਕਾਫੀ ਵੀਡੀਓ ਪੇਸ਼ ਕੀਤੀਆਂ ਨੇ। ਮਾਲ ਇਸੇ ਤਰ੍ਹਾਂ ਇਸ ਫਾਰਮ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ। ਵਹਿੜਾ ਵੀਰ ਹੁਣੀ ਜਦੀਆਂ ਲਿਆ ਕੇ ਸੇਲ ਕਰਦੇ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਬੁੱਗਾ ਪਿੰਡ ਨੇੜੇ ਆ, ਪਲਾਸੌਰ, ਚਤਾਲਾ, ਠੀਕ ਆ ਜੀ, ਰੂੜੇ ਅਸਲ, ਇਹ ਪਿੰਡ ਨੇੜੇ ਨੇੜੇ ਆ ਤੇ ਜੰਡੋਕੇ ਸਰਹਾਲੀ ਵੀ ਉੱਥੋਂ ਥੋੜੀ ਦੂਰੀ ਤੇ ਆ। ਅੱਜ ਤਰੀਕ 30 ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਟਾਈਮ ਆ। ਅੱਜ ਪਸ਼ੂ ਆਪਾਂ ਟੋਟਲ ਭਰਾਵਾਂ ਨੂੰ, ਠੀਕ ਆ ਜੀ, 6 ਵਹਿੜਾਂ ਦਿਖਾਉਣੀਆਂ ਨੇ, ਜਿਹਦੇ ਵਿੱਚ 4 ਸੂਈਆਂ, 2 ਗੱਬਣ। ਮਾਲ ਬੜੇ ਜਾਇਜ਼ ਰੇਟਾਂ ਦੇ ਉੱਤੇ ਤੁਹਾਨੂੰ ਮਿਲ ਜੂਗਾ, ਛੋਟੇ ਛੋਟੇ ਮੁੱਲ ਰਹਿਣਗੇ। ਹੋ ਸਕਿਆ ਤਾਂ ਜਿੰਨੀ ਵੀ ਹੋ ਸਕਦੀ ਛੋਟ ਬਿਲਕੁਲ ਰਿਆਇਤ ਕਰਾ ਕੇ ਜਿਹੜਾ ਵੀਰ ਤੋਂ ਆਪਾਂ ਮਾਲ ਤੁਹਾਨੂੰ ਦਵਾ ਦਿਆਂਗੇ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜਗਰਾਜ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਭਾਜੀ ਕਾਇਮ?
ਵਧੀਆ ਵਧੀਆ, ਠੀਕ ਠਾਕ।
ਚਲੋ ਸ਼ੁਕਰ ਹੈ ਮਾਲਕ ਦਾ। ਲੈ ਵੀ ਜਗਰਾਜ ਵੀਰ, ਉਦਣ ਵੀ ਆਪਾਂ ਪੰਜ ਚਾਰ ਨਗ ਪਾਏ ਸੀਗੇ, ਤਕਰੀਬਨ ਮਾਲ ਵੇਖ ਹੀ ਗਿਆ ਹਨਾ।
ਹਾਂਜੀ। ਹਾਂ ਸੰਧੂ ਸਾਹਿਬ, ਉਸ ਤੋਂ ਬਾਅਦ ਵੀ ਲਿਆਂਦੀਆਂ ਇਸ ਤਰ੍ਹਾਂ ਹੀ ਲੋਕਲ ਹੀ ਹੁੰਦੀਆਂ ਜਾਂਦੀਆਂ ਸੇਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਤੇ ਅੱਜ 6 ਪਸ਼ੂ ਆਪਣੇ ਕੋਲ, ਦੋ ਹੀ ਗੱਭਣਾਂ ਵਿੱਚ।
ਹਾਂਜੀ, ਦੋ ਗੱਭਣਾਂ, ਚਾਰ ਸੂਈਆਂ ਏ।
ਠੀਕ ਹੈ ਭਰਾ। ਲੈ ਵੀ ਕਰੀਏ ਸ਼ੁਰੂ ਜਗਰਾਜ।
ਕਰ ਦਈਏ ਇਹਦੇ ਸ਼ੁਰੂ ਕਰਨਾ ਹੁਣ ਆਪਾਂ।
ਲਓ ਵੀ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਪਹਿਲਾਂ ਇਧਰੋਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਪਹਿਲੇ ਨੰਬਰ ਵਾਲੀ ਵਹਿੜ ਆ, ਕ੍ਰੋਸ ਬਰੀਡ ਆ, ਠੀਕ ਆ ਜੀ, ਸਾਹੀਵਾਲ ਦੇ ਵਿੱਚ। ਇਹ ਵੱਛੀ ਦਾ ਕੀ ਵੇਰਵਾ ਜਗਰਾਜ?
ਪਹਿਲਣ ਸੰਧੂ ਸਾਹਿਬ।
ਪਹਿਲਾ ਸੂਆ, ਅੱਜ ਹਫਤੇ ਦੀ ਸੂਈ ਆ, ਠੀਕ ਆ।
ਹਾਂਜੀ, ਹਫ਼ਤੇ ਕੁ ਦੀ ਸੂਈ ਹੈ। ਮਤਲਬ ਕਿ ਦੁੱਧ ਤੇ ਹੁਣ ਚੱਲਣ ਦੀ 12-13 ਲੀਟਰ ਦੀ।
12-13 ਲੀਟਰ ਤੇ ਚੱਲਣ ਡਈ ਆ ਜੀ, ਹਫਤੇ ਦੀ ਸੂਈ ਆ। ਬਾਹਰ ਕੱਢ ਕੇ ਇੱਕ ਵਾਰੀ ਤੋਰ ਕੇ ਦਿਖਾਉਣੇ ਆਪਾਂ ਨਾਲ ਦੀ ਨਾਲ ਹੀ। ਤੇ ਇਸ ਵਕਤ ਮਤਲਬ ਕਿ 12 ਲੀਟਰ ਦੁੱਧ ਆ। ਜਗਰਾਜ, ਬੱਚਾ ਦੇ ਮਗਰ ਕੀ ਆ?
ਵੱਛੀ ਇਹਦੇ ਮਗਰ ਹਾਂਜੀ, ਨਾੜੂ ਨਾਲ ਜੀ।
ਆਹ ਲਓ ਜੀ, ਨਾੜੂ ਨਾਲ ਆ। ਆਹ ਲਓ ਜੀ, ਹਫਤੇ ਦੀ ਸੂਈ ਹੈ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਵੱਛੀ ਮੇਰਾ ਭਰਾ ਦੇਖ ਲਓ, ਮਗਰ ਲਾਲ ਰੰਗ ਦੇ ਵਿੱਚ ਹੀ ਬੱਚਾ ਆ। ਕੋਈ ਨਹੀਂ, ਬੱਚੇ ਤੇ ਆਉਣ ਦੇ ਮੇਰਾ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਬਾਅਦ ਵਿੱਚ ਆ ਜਾਂਦੀ ਹੈ। 12 ਲੀਟਰ ਦੁੱਧ ਹਫਤੇ ਦੀ ਸੂਈ ਥੱਲੇ ਹੈ। ਦੂਜਾ ਸੂਆ ਹਨਾ, ਪਹਿਲਣ ਵੱਛੀ ਆ।
ਨਹੀਂ ਨਹੀਂ, ਪਹਿਲਣ ਪਹਿਲਣ ਸੰਧੂ ਸਾਹਿਬ, ਪਹਿਲਣ।
ਲਓ ਜੀ, ਪਹਿਲਾ ਸੂਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਆਹ ਦੇਖੋ, ਬਾਕੀ ਜਗਰਾਜ ਮਿਲਣ ਮੁੱਲਣ ਵਿੱਚ ਧੀਰੀ ਆ ਪੂਰੀ ਵੀਰੇ।
ਠੰਡੀ ਠੰਡੀ ਸੰਧੂ ਸਾਹਿਬ, ਠੰਡੀ। ਵੰਗਾ ਰੱਸੀ ਪਾ ਕੇ ਚੋਈ ਦੀ, ਉਦਾਂ ਲੱਤ ਛੱਡ ਨਹੀਂ ਕਰਦੀ ਕੋਈ।
ਲਓ ਜੀ, ਠੰਡੀ ਧੀਰੀ ਆ। ਹਾਂ ਠੀਕ ਆ ਜੀ। ਲਓ ਜੀ, ਵੰਗਾ ਰੱਸੀ ਵੀਰਾਂ ਦਾ ਪਾ ਲੈਂਦੇ ਆ, ਪਰ ਉਦਾਂ ਕੋਈ ਲੱਤ ਛੱਡ ਵਾਲੀ ਨਹੀਂ ਹੈਗੀ ਕਿ ਚਲੋ ਗੋਕੇ ਆ, ਗੋਕੇ ਪਸ਼ੂ ਨੂੰ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਵੰਗਾ ਰੱਸੀ ਪਾ ਹੀ ਲਈਦਾ, ਠੀਕ ਆ ਜੀ।
ਸੋ ਕਾਫੀ ਕਲਰ ਬਰਾਊਨ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਆ। ਸੋ 12 ਲੀਟਰ ਦੁੱਧ, ਹਫਤੇ ਦੀ ਸੂਈ ਆ ਤੇ ਬੱਚਾ ਨਾਲ ਜਿਹੜਾ ਵੱਛੀ ਆ ਮਗਰ, ਪਲੱਸ ਪੁਆਇੰਟ ਆ, ਬੱਚਾ ਮਗਰ ਵੱਛੀ ਆ। ਬਾਕੀ ਜਗਰਾਜ, ਤੇ ਚਵਾਈ ਦੇ ਵਿੱਚ ਕੋਈ ਕਿਸੇ ਰਕਮ ਦੀ ਕੋਈ ਥਣ ਦੀ ਬਾਤ ਘੱਟ, ਭੂਰ ਛਿੱਟਾ ਭਰਾ?
ਨਹੀਂ ਸੰਧੂ ਸਾਹਿਬ, ਬਿਲਕੁਲ ਸਾਫ਼ ਆ।
ਠੀਕ ਆ ਵੀਰੇ।
ਬਾਕੀ ਥਣ ਪੂਰਾ ਮੁੱਠੀ ਆ, ਇਹ ਨੀ ਕਿ ਗੂਠਾ ਬੰਨ ਕੇ ਚੋਣੀ ਪੈਂਦੀ ਆ, ਬਸ ਕੱਢ ਹੁੰਦੀ ਵਧੀਆ ਥਣ।
ਠੀਕ ਹੈ, ਠੀਕ ਹੈ। ਠੀਕ ਹੈ, ਪਸਮ ਪਸਮ ਗਿਆ ਨਿਕਲ ਆਉਂਦਾ ਥਣ ਹਨਾ।
ਹਾਂਜੀ ਹਾਂਜੀ।
ਲਓ ਜੀ, 12 ਲੀਟਰ ਦੁੱਧ, ਇਹਦਾ ਜਗਰਾਜ ਮੁੱਲ ਕੀ ਕਰਤਾ ਭਰਾ?
50 ਹੀ ਦੇ ਦਈਏ।
ਯੈਸ ਨੋ ਵਾਲੀ ਗੱਲ ਕੀ ਰਹੂਗੀ?
ਤੁਸੀਂ ਦੱਸ ਦਿਓ ਸੰਧੂ ਸਾਹਿਬ, ਬਾਕੀ ਵਹਿੜ ਵੇਖ ਲਓ।
ਆ ਡਿਮਾਂਡ ਕੁਛ ਵੀ ਕਰਾ ਲਓ, ਜਿੱਥੇ ਕ ਆਪਾਂ ਦੇ ਦੇਣੀ ਹਾਂ ਨਾਲ ਦਾ ਸੌਦਾ ਹੈ।
ਤੁਸੀਂ ਦੱਸ ਦਿਓ ਅੱਜ ਕਿੰਨੇ ਹੀ ਦੇ ਦਈਏ।
ਹੈਂ, ਮੈਂ ਤਾਂ ਨਾ ਕਰ ਕੁਰ ਕੇ ਮਾਣ ਤਾਣ ਦੇ ਦਈਏ, ਮੈਂ ਤਾਂ ਨਾ ਖਿੱਚ ਕੇ 45 ਵੀ ਅੰਦਰ ਦੇ ਦਈਏ।
45 ਵੀ ਅੰਦਰ ਦੇ ਦਈਏ।
ਆਹੋ।
43 ਜਾਣ ਦੋ।
43 ਦੀ?
ਹਾਂਜੀ।
ਲਓ ਜੀ, 43,000 ਦੀ।
500 ਹੋਰ ਜਾਣ ਦੋ।
ਹੈ?
500 ਹੋਰ ਜਾਣ ਦੋ।
42.5 ਦੀ।
ਹਾਂਜੀ।
ਹੋਰ ਵੀ ਜਾਣ ਦੀ ਕਿ ਬਸ?
ਨਹੀਂ, ਬਸ ਕਰੀ ਜਾਂਦੇ ਹੁੰਦੇ।
42,500 ਦੀ ਇਹ ਵੈੜ ਮਿਲ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। 12 ਲੀਟਰ ਦੁੱਧ ਆ, ਵੱਛੀ ਮਗਰ ਆ, ਠੀਕ ਆ ਜੀ।
ਹਾਂਜੀ।
ਅੱਗੇ ਆਪਾਂ ਤੁਹਾਨੂੰ ਅੱਗੇ ਸੈਕਿੰਡ ਵਿਖਾਉਣੇ ਆ ਵੈੜ।
ਸੰਧੂ ਸਾਹਿਬ, ਗੱਭਣ ਆ ਇਹ।
ਗੱਬਣ ਵੈੜ ਆ ਗਈ ਅੱਗੇ, ਠੀਕ ਆ ਜੀ।
ਹਾਂਜੀ।
ਤੇ ਹੈ ਠੰਡੀ ਧੀਰੀ ਆ, ਸੀਲ ਸਲੱਗ।
ਠੰਡੀ ਠੰਡੀ ਸੰਧੂ ਸਾਹਿਬ, ਠੰਡੀ, ਮਤਲਬ ਕਿ 2-4 ਦਿਨ ਕੱਢ ਜੂਗੀ, ਅਜੇ ਨਹੀਂ ਸੂੰਦੀ।
ਸੋ ਕ੍ਰਾਸ ਬਰੀਡ ਆ। ਠੀਕ ਹੈ।
ਹਾਂਜੀ।
ਹਾਂ, ਆਹ ਦੇਖੋ ਜੀ, ਠੀਕ ਆ। ਸੋ ਢਲ ਢੁਲ ਬਹੁਤ ਜ਼ਿਆਦਾ ਲੇਵੇ ਜਾਵੇ, ਠੀਕ ਆ।
ਬਾਕੀ ਸੰਧੂ ਸਾਹਿਬ, ਮਗਰਲੇ ਥੋੜੀ ਜਿਹੀ ਭਲੂਣ ਆ।
ਆਹ
ਆ ਮਗਰਲੇ ਥਣਾਂ ਨੂੰ ਹੈਗੀ ਆ।
ਠੀਕ ਆ, ਠੀਕ ਹੈ। ਇੱਕ ਪਾਸੇ ਮਾੜੀ ਭਲੂਣ ਭਲ ਜੀ ਹੈਗੀ ਆ।
ਕੋਈ ਹਾਂ ਹਾਂ।
ਲਓ ਜੀ, ਸੂਆ ਦੂਜਾ ਹੋ ਗਈ ਇਹ?
ਦੂਜਾ ਸੂਆ।
ਦੂਜਾ ਸੂਆ, ਹਫਤਾ 6 ਦਿਨ ਹਜੇ ਕੱਢਦੀ ਆ। ਹਫਤਾ 6 ਦਿਨ ਲਿਜਾ ਕੇ ਥੱਲਿਓਂ ਕਰਮ ਵਾਲੀ ਜਿੰਨੀ ਕੁ ਬਣਨਾ ਇਹਨੇ, ਠੀਕ ਆ ਜੀ, ਪੂਰੀ ਬਣ ਕੇ ਸੂਗੀ। ਬਾਕੀ ਥਣ ਮੁੱਠੀ ਮੁੱਠੀ ਆ।
ਦੁੱਧ ਸੰਧੂ ਸਾਹਿਬ ਚੰਗਾ ਪਾ ਜਾਣਾ, 15 ਪਲੱਸ ਹੀ ਪਾਊਗੀ, ਬਾਕੀ 15 ਦੀ ਉਮੀਦ ਕਰਦੇ ਆ, ਥਣ ਲੇਵੇ ਦੀ ਖੁੱਲੀ ਆ।
ਆਹ ਬਿਲਕੁਲ ਬਿਲਕੁਲ। ਸੋ ਨਵਾਂ ਸਾਲ ਬਿਲਕੁਲ ਜਿੱਦਾਂ ਆਰੰਭ ਹੋਣ ਜਾਣਾ, ਠੀਕ ਆ ਜੀ, ਹੋਰ ਦਿਹਾੜੀ ਡੰਗ ਤੱਕ, ਤੇ ਨਵੇਂ ਸਾਲ ਦੇ ਆਫਰ ਹੀ ਸਮਝੋ, ਠੀਕ ਆ ਜੀ।
ਨਵੇਂ ਸਾਲ 'ਚ ਸੂਣੀ ਇਹਦੇ।
ਹਾਂ, ਨਵੇਂ ਸਾਲ ਦੇ ਵਿੱਚ ਹੀ ਸੂਣੀ ਆ। ਆਹ ਦੇਖੋ, ਠੀਕ ਆ ਜੀ, ਲੇਵੇ ਭਾਂਡੇ ਦੀ ਸੋਹਣੀ ਆ। ਅੱਗੋਂ ਬਣਤਰ ਤੁਸੀਂ ਵੇਖੋਗੇ ਲੇਵੇ ਦੀ, ਅੱਗੋਂ ਕਾਫੀ ਸੋਹਣੀ ਬਣਦੀ ਜਾ ਰਹੀ ਆ। ਤੇ ਕ੍ਰਾਸ ਬਰੀਡ ਆ, ਅੱਗੇ ਗਰਮੀ ਦੀ ਵੀ ਜਿੰਦ ਜਾਨ। ਆਹ ਦੇਖੋ ਜੀ, ਹਾਂ, ਆਹ ਲਓ। ਜਸ਼ਨ, ਇੱਥੋਂ ਮਾਰ ਕੇ ਤਸੱਲੀ ਨਾਲ ਥਣ ਤੁਹਾਨੂੰ ਵਿਖਾ ਦੇ ਭਰਾਵਾਂ ਨੂੰ। ਆ ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ। ਗੈਪ ਗੂਪ 5-5 6-6 ਇੰਚ ਦੇ ਥਣ ਤੇ ਲੇਵਾ ਥੱਲੇ ਕਾਫੀ ਸੋਹਣਾ ਭਰ ਲੂਗੀ ਪੰਜਾਂ ਚੌਂ ਦਿਨਾਂ ਦੇ ਵਿੱਚ। ਆ ਸੋ ਜਿੰਨੀ ਵੀ ਆ, ਚਲੋ ਸਫਾਈਆਂ ਦੇ ਵਿੱਚ ਆ, ਕੋਈ ਫੋੜ ਚਾਂਗ ਨਜਾਇਜ਼ ਵਾਧੂ ਘਾਟੂ ਬੱਚਾ ਨਹੀਂ ਨਾਲ ਲੱਗਾ, ਠੀਕ ਆ। ਆਹ ਵੇਖੋ, ਕੋਈ ਲੱਤ ਨਹੀਂ, ਕੋਈ ਛਾੜ ਨਹੀਂ, ਕੋਈ ਸ਼ੂਕਰ ਜੀ ਨਹੀਂ ਗੀ, ਭੱਜਣ ਨੱਠਣ ਵਾਲੀ ਨਹੀਂ ਗੀ।
ਠੰਡੀ ਬਾਕੀ ਸੀਲਸ ਲੱਗ ਗਿਆ।
ਤੋਰੇ ਤਾਰੇ ਤੋਂ ਵੀ ਤੁਸੀਂ ਦੇਖ ਲਿਆ, ਮਾੜੀ ਜਿਹੀ ਭਲੂਣ ਜਿਹੜੀ ਇੱਧਰ ਕਬਹਿਣੀ ਵਾਲੇ ਪਾਸੇ ਤੁਹਾਨੂੰ ਨਜ਼ਰ ਆਊਗੀ।
ਹੈਗੀ ਸੰਧੂ ਸਾਹਿਬ ਆਹ ਤੁਹਾਨੂੰ ਬਸ ਥੋੜੀ ਜਿਹੀ।
ਆ ਮਾੜੀ ਭਲੂਣ ਭਲਾਣ ਹੈਗੀ ਆ, ਚਲੋ ਪਸ਼ੂ ਭਲਾ ਭੁਲਾ ਪਾ ਕੇ ਸੂਗਾ, ਠੀਕ ਆ, ਠੀਕ ਆ, ਠੀਕ ਆ।
ਚੱਲ
ਠੀਕ ਆ। ਜਗਰਾਜ ਵੀਰੇ, ਕੀ ਡਿਮਾਂਡ ਰਹੂਗੀ?
48 ਦੇ ਦਈਏ।
ਹੈਂ?
48 ਦੀ।
48,000 ਦੀ। ਕਸਰ ਕੱਢ ਕੇ ਜਾਇਆ ਜੀ।
ਸੰਧੂ ਸਾਹਿਬ, 45 ਦੀ ਜਾਣ ਦੋ।
45 ਦੀ।
ਹਾਂਜੀ।
ਥੋੜੀ ਜਿਹੀ ਲਿੱਸੇਪਣ ਦੇ ਵਿੱਚ ਆ, ਹੋਰ ਕਰ ਦਈਏ ਮਾਨਤਾਨ। ਹੈਂ?
ਹਜ਼ਾਰ ਹੋਰ ਛੱਡ ਦੋ।
ਕਿੰਨਾ? 1000?
ਹਾਂਜੀ।
44 ਦੀ?
ਹਾਂਜੀ, 43 ਦੀ ਜਾਣ ਦੋ ਜੀ।
42 ਚੋਂ ਲੱਭਦਾ ਕੁਛ?
ਨਹੀਂ ਸੰਧੂ ਸਾਹਿਬ, ਲੱਭਦਾ ਨਹੀਂ, 43 ਦੀ ਜਾਣ ਦੋ।
ਹੈ? 43 ਦੀ ਜਾਣ ਦੋ। ਲਓ ਜੀ, 43,000 ਦੀ ਵੀਰ ਦਾ ਫਾਈਨਲ ਦੇ ਦਿਆਂਗੇ, ਯੈਸ ਨੋ, ਠੀਕ ਆ ਜੀ।
ਹਾਂਜੀ।
43,000 ਦੀ ਗੱਬਣ ਵੈੜ ਆ, 43,000 ਦੀ ਯੈਸ ਨੋ ਆ, ਠੀਕ ਆ। ਇੱਧਰ ਅੱਗੇ ਨੈਕਸਟ ਵਿਖਾ ਦਿੰਦੇ ਆ।
ਸੰਧੂ ਸਾਹਿਬ, 20 ਦਿਨਾਂ ਦੀ ਸੂਈ ਜਾਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਥੋੜੀ ਜਿਹੀ ਫਿੱਕੀ, ਅਗਲੀ ਵੀਡੀਓ 'ਚ ਪਾਵਾਂਗੇ।
ਆਪਾਂ ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਇਹ।
ਬਾਕੀ ਆਪਣੇ, ਹਾਂ ਨਹੀਂ, ਪਿਛਲੀ ਵੀਡੀਓ 'ਚ ਪਾਉਣੀ ਸੀ, ਫਿੱਕੀ ਕਰਕੇ ਨਹੀਂ ਥੋੜੀ ਜਿਹੀ ਪਾਈ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਇੱਕ ਦੁੱਧ ਘੱਟ ਹੀ, ਹੁਣ 10 ਲੀਟਰ ਦੁੱਧ ਤਿਆਰ ਆ, ਕੋਈ 8 ਦਾ ਸੌਦਾ ਕਰ ਲੇ।
ਹਾਂ,
ਤੇ ਬਾਕੀ ਬੱਚਾ ਇਹਦਾ ਮਰ ਗਿਆ, ਤੁਹਾਨੂੰ ਦੱਸਿਆ, ਆਪਣੇ ਤੋਂ ਵੀਡੀਓ ਵੀ ਹੈਗੀ ਆ।
ਠੀਕ ਆ ਜੀ। ਸੋ ਕਾਰਨ ਇੱਕ ਬਣ ਗਿਆ ਸੀ, ਬੱਚਾ ਐਕਸਪਾਇਰ ਹੋ ਗਿਆ, ਠੀਕ ਆ ਜੀ, ਬੱਚਾ ਮਰ ਗਿਆ ਸੀਗਾ।
ਹਾਂ,
ਪਿੱਛੇ ਜੇ ਆਪਾਂ ਵੀਡੀਓ ਪਾਈ ਆ, ਕੋਈ 12-15 ਦਿਨ ਪਹਿਲਾਂ ਦੀ ਗੱਲ ਆ, ਉਹਦੇ ਵਿੱਚ ਵੀ ਇਹ ਵੈੜ ਪਾਉਣੀ ਸੀਗੀ। ਉਦਣ ਵੀਰਾਂ ਦਾ ਸੀ ਥੋੜਾ ਜਿਹਾ ਤਹਿ ਤੂਜੀ ਲਾਈ ਸੀਗੀ, ਸੂਈ ਸਵਾਈ ਸੀਗੀ। ਅੱਜ ਇਹਨੂੰ ਆਪਣਾ ਜਗਰਾਜ ਹੋ ਗਿਆ 15 ਕਿ 20 ਦਿਨ ਸੂਈ ਨੂੰ, 20 ਦਿਨ ਹੋ ਗਿਆ।
20 ਦਿਨ ਸੰਧੂ ਸਾਹਿਬ ਸੂਈ ਨੂੰ ਹੋਏ।
ਦੁੱਧ ਕਿੰਨਾ? 10 ਹੁਣ ਚਵਾ ਦਾਂਗੇ 10 ਕਿਲੋ।
ਦੁੱਧ 10 ਕਿਲੋ ਚਵਾ ਦਾਂਗੇ, 10 ਕਿਲੋ ਚਵਾਈ ਕਰਾਂਗੇ।
ਲਓ ਜੀ, 10 ਕਿਲੋ ਮੇਰੇ ਭਰਾ, ਠੀਕ ਆ ਜੀ, ਦੁੱਧ ਚੋਲਿਆ ਜੇ 10 ਕਿਲੋ। ਸੂਆ ਦੂਜਾ, ਪਹਿਲਾ ਪਹਿਲਾ ਸੂਆ ਨਾ।
ਸੂਆ ਸੰਧੂ ਸਾਹਿਬ ਪਹਿਲਾ ਪਹਿਲਾ, ਬਾਕੀ ਫਿੱਕੀ ਕਰਕੇ ਥੋੜੀ ਜਿਹੀ ਲੱਗਦੀ ਆ। ਪਹਿਲਾ ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਤੇ ਬੱਚਾ ਮੇਰੇ ਵੀਰੋ ਐਕਸਪਾਇਰ ਆ, ਜਿਹੜਾ ਬੱਚਾ ਨਹੀਂ ਹੈਗਾ ਤੇ ਨਹੀਂ ਦੱਸਿਆ ਜਾਊਗਾ, ਠੀਕ ਆ ਜੀ। ਸੋ 18-20 ਦਿਨਾਂ ਦਾ ਜਿਹੜਾ ਅੱਜ ਸਮਾਂ ਹੋ ਗਿਆ ਉਹਨੂੰ ਸੂਈ ਨੂੰ। ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ, ਚਾਰੇ ਥਣ ਆ, ਨਖੇੜ ਨਖੂੜ ਇੱਕ ਵਾਰੀ ਪੂਰਾ ਤਸੱਲੀ ਨਾਲ ਚੈੱਕ ਕਰਾ ਦਿਓ। ਹਾਂ, ਐ ਨੂੰ ਮੋੜਿਆ ਜੇ, ਐ ਨੂੰ ਮੋੜਿਆ ਜੇ, ਇਹ ਇੱਥੇ ਖਿਲਾਰਿਆ ਜੀ। ਲੈ ਆ, ਕੋਈ ਨਹੀਂ, ਮੋੜ ਹੀ ਲਿਆਓ, ਮੋੜ ਲਿਆਓ, ਠੀਕ ਆ, ਆ ਠੀਕ ਆ, ਠੀਕ ਆ ਜੀ। ਸੋ ਬਾਕੀ ਵੱਛੀ ਵੀਰਾਂ ਦਾ ਵੀ ਉਦਣ ਤਕਰੀਬਨ ਥੋੜੀ ਜ਼ਿਆਦੀ ਲਿੱਸੇਪਣ ਦੇ ਵਿੱਚ ਸੀ, ਇੱਕ ਸੂਈ ਸਵਾਈ ਸੀ, ਇੱਕ ਤਹਿ ਤੂ ਜੀ ਲਾਈ ਸੀ ਇਹਨੇ, ਠੀਕ ਆ ਜੀ, ਤਾਂ ਕਰਕੇ ਉਦਣ ਆਪਾਂ ਨਹੀਂ ਦਿਖਾਈ, ਅੱਜ ਤੋਂ 15 18 17 ਦਿਨ ਪਹਿਲਾਂ, ਠੀਕ ਆ ਜੀ। ਵੈਸੇ ਚਲੋ 20 18 20 ਦਿਨ ਦਾ ਸਮਾਂ ਹੋਇਆ ਜੀ ਸੂਈ ਨੂੰ।
ਸੰਧੂ ਸਾਹਿਬ, ਬਾਕੀ ਤੇ ਕਰਦੀ ਬੱਚੇ ਦਾ ਭਾਵੇਂ ਜਿਹੜਾ ਮਰਜ਼ੀ ਛੱਡ ਦੋ ਥੱਲੇ, ਇਹੋ ਜਿਹਾ ਕੋਈ ਚੱਕਰ ਹੈਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸੋ ਬੱਚਾ ਨਹੀਂ ਹੈਗਾ ਤੇ ਜਗਰਾਜ ਵੀਰਾਂ ਦਾ ਵੀ ਆਪਾਂ ਨਹੀਂ ਕਹਿ ਕੇ ਦੇਣਾ, ਕਿਉਂਕਿ ਉਹੋ ਜਿਹਾ ਕੰਮ ਹੀ ਨਹੀਂ ਕਦੀ ਕੀਤਾਗਾ ਵੀ ਚਲੋ ਇੱਧਰ ਨਹੀਂ ਤੇ ਉੱਧਰ ਦਾ ਭੰਨ ਕੱਟ ਵਾਲਾ ਕੰਮ, ਠੀਕ ਆ। ਤੇ ਦੁੱਧ ਦੇ ਹਿਸਾਬ ਨਾਲ ਮੇਰਾ ਭਰਾ ਤੁਸੀਂ ਸੌਦਾ ਕਰ ਲਿਆ ਤੇ 10 ਕਿਲੋ ਦੁੱਧ ਦੇ ਥੱਲੇ ਹਾਜ਼ਰ।
ਜੇ ਕੋਈ ਸੰਧੂ ਸਾਹਿਬ ਆਨਲਾਈਨ ਮੰਗਾਉਂਦਾ, ਆਪਾਂ 8 ਦੀ ਗਾਰੰਟੀ ਦੇਵਾਂਗੇ, ਇੱਥੇ ਆਪਾਂ 10 ਚਵਾ ਕੇ ਦੇਵਾਂਗੇ, 10 ਲੀਟਰ ਮੌਜੂਦ ਆ।
ਠੀਕ ਹੈ, ਠੀਕ ਹੈ। ਤੇ ਇਹ ਦੇਵਾਂਗੇ ਕਿੰਨੇ ਦੀ ਅੱਜ ਵੀਰ?
30 ਦੀ ਦੇ ਦਈਏ।
30,000 ਦੀ।
ਹਾਂਜੀ।
ਵੇਖ ਲਓ, ਜੇ ਹੋਰ ਕਰ ਸਕਦੇ ਹੋ ਕਰ ਦਿਓ ਆਪਦੀ। ਵੇਖੋ ਪੁੱਜ ਵੇਖੋ, ਜੇ ਵਿੱਚੋਂ ਥੋੜਾ ਬਾਈਤ ਲੱਭਦੀ ਆਪਾਂ ਨੂੰ।
ਸੰਧੂ ਸਾਹਿਬ, 25 ਦੀ ਜਾਣ ਦੋ, ਬਾਕੀ ਇੰਨੇ ਭਾਰੀਆਂ ਤੋਕੜਾਂ ਹੀ ਆਉਂਦੀਆਂ।
25,000 ਦੀ। ਬਹੁਤ ਲਓ ਜੀ, 25,000 ਦੀ ਵਹਿੜ ਆ, ਠੀਕ ਆ ਜੀ, ਤਾਜੀ ਸੂਈ ਆ।
25 ਦੀ ਜਾਣ।
ਬਾਕੀ ਤੁਹਾਨੂੰ ਪੂਰਾ ਵੇਰਵਾ ਦੇ ਦਿੱਤਾ, ਠੀਕ ਆ ਜੀ। ਇਸ ਵਕਤ 8 ਕਿਲੋ ਮੰਨ ਕੇ ਆਨਲਾਈਨ ਭਰਾ ਇੱਥੇ ਆ ਜਾਓਗੇ ਤੇ 9 10 10 ਕਿਲੋ ਵੀਰ ਨਾਲ ਵੀ ਦੁੱਧ ਚਵਾ ਦਾਂਗੇ। ਤੇ ਸਿਰਫ 25,000 ਦੀ ਇਹ ਮਿਲ ਜੂਗੀ। ਅੱਗੇ ਨੈਕਸਟ ਵਿਖਾ ਦਈਏ ਤੁਹਾਨੂੰ, ਬਲੈਕ ਰੰਗ ਦੇ ਵਿੱਚ ਆ ਸਾਹੀਵਾਲ ਵੈੜ, ਇਹ ਗੱਭਣ।
ਹਾਂ, ਗੱਬਣ ਸੰਧੂ ਸਾਹਿਬ, ਤੀਜਾ ਸੂਆ ਸੂਣੀ ਹੈ।
ਗੱਭਣ ਵੈੜ ਆ ਗਈ ਆ। ਸੂਆ ਤੀਜਾ ਸੂਣਾ ਨੇ, ਤੀਜਾ ਸੂਣਾ।
ਤੀਜਾ ਸੂਣਾ, ਹਾਂਜੀ।
ਲੈ ਜੂ,
ਕੋਈ ਮਤਲਬ ਕਿ 8-10 ਦਿਨ ਖੜਦੀ ਹੈ ਜੀ।
ਲੈ 8-10 ਦਿਨ ਹਜੇ ਖੁੱਲੇ ਲੈ ਜੂਗੀ। ਲਟਾਂ ਲੁਟਾਂ ਕਾਫੀ ਜ਼ਿਆਦੀਆਂ ਨੇ ਬੈਕ ਸਾਈਡ, ਢਿੱਲ ਢੁੱਲ ਕਾਫੀ ਆ।
ਹਾਂਜੀ।
ਮੇਰੇ ਭਰਾ 8-10 ਦਿਨ ਹਜੇ ਕੱਢਦੀ ਆ, 8-10 ਦਿਨ ਨਰਮ ਆ। ਚਲੋ ਉਹ ਆਪਣੇ ਭੈਣ ਭਰਾ ਖਾਸ ਤੌਰ ਤੇ ਹੱਥ ਪਾ ਲੈਣ, 1-2 ਰੁਪਈਏ ਸਸਤੀ ਸਵੱਲੀ ਵੀਰ ਨੂੰ ਕਵਾਂਗੇ ਦੇ ਦੇ ਦਿੱਤੀ ਜਾਊਗੀ। ਤੇ ਨਾਲ ਦੀ ਨਾਲ 8-10 ਦਿਨ ਸਾਂਭਣੀ ਪੈਣੀ ਤੁਹਾਨੂੰ, ਆਪਦੇ ਬਿਲਕੁਲ ਨਿਗਰਾਨੀ 'ਚ ਸਵਾ ਲਓਗੇ। ਤੀਜਾ ਸੂਆ ਸੂਣ ਵਾਲੀ ਆ, ਕਾਫੀ ਕਲਰ ਬਲੈਕ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ ਵੈੜ ਦੀ ਜੇਕਰ ਆਪਾਂ ਰੰਗ ਦੀ ਗੱਲ ਕਰੀਏ। ਆਹ ਦੇਖੋ ਜੀ, ਬਾਕੀ ਖੁੱਡਿਆਂ ਤੋਂ ਬਿਲਕੁਲ ਪਿੱਠ ਪੁੜੇ ਵਾਲੀ ਸਾਈਡ ਤੋਂ ਬੈਕ ਤੋਂ ਉੱਚੀ ਆ, ਠੀਕ ਆ ਜੀ। ਲੇਵੇ ਦੀ ਕਰਮ ਵਾਲੀ ਪੂਰੀ ਪੱਧਰ ਬਣੂਗੀ, ਕੋਈ ਸਾਈਡ ਨਹੀਂ ਹੋਊਗੀ, ਠੀਕ ਆ ਜੀ, ਕੋਈ ਬਾਈ ਦਾ ਰੌਲਾ ਨਾ ਹੋਊਗਾ। ਸੋ ਭਰਦੀ ਪਈ ਹੈ ਲੇਵਾ ਜੇ ਥੱਲਿਓਂ ਕਾਫੀ, 8-10 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਹਾਂ ਠੀਕ ਆ, ਮੋੜ ਲਿਆਓ। ਸੋ ਜਿੱਦਾਂ ਕਿ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ, ਠੀਕ ਆ ਜੀ, ਥਣ ਕੁੱਲ ਪੂਰਾ ਕਾਇਮ ਆ। ਥਣ ਥੂਣ ਵਾਲੇ ਪਾਸਿਓਂ ਕਦੀ ਵੀ ਚਲੋ ਢਿੱਲ ਮੱਠ ਨਹੀਂ ਆਉਂਦੀ ਕਿ ਵਹਿੜਾਂ ਨੂੰ, ਚਾਹੇ ਸਾਹੀਵਾਲ ਪਿਓਰ ਹੋਵੇ ਚਾਹੇ ਕ੍ਰਾਸ ਹੋਵੇ। ਰੋਕ ਰੋਕ ਦਾ ਥਣ ਆ ਕਰਮ ਵਾਲੀ ਨੂੰ ਇੱਥੇ ਰੋਕ ਲੈ ਫਿਰ, ਆ ਲੈ ਵਿਖਾ ਦੇ ਤਸੱਲੀ ਨਾਲ। ਸੋ ਲੱਥੀ ਲੁੱਥੀ ਕਾਫੀ ਆ ਥੱਲਿਓਂ, ਲਾਏ ਬਣਾਏ ਪਈ ਆ, 8-10 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰਕੇ ਸੂਊਗੀ। ਬਾਕੀ ਜਗਰਾਜ ਜਿਹੜੀਆਂ ਵਹਿੜਾਂ ਆਪਣੇ ਕੋਲ ਗੱਭਣ ਆ, ਤਿੱਪਣ ਦੀ ਪਿੱਛੇ ਭਰਦੀ ਆਪਣੀ ਗਰੰਟੀ ਤਸੱਲੀ ਭਰਾ।
ਗਰੰਟੀ ਸੰਧੂ ਸਾਹਿਬ, ਪਿੱਛਾ ਭਾਰ ਕੋਈ ਨਹੀਂ ਹੈਗਾ।
ਅੱਛਾ ਚਲੋ ਲਓ ਜੀ, ਠੀਕ ਆ।
ਬਾਕੀ ਤਿੱਪਣ ਵੀ ਇੱਕ ਨੰਬਰ।
ਸੋ ਇਹ ਜਿਹੜੀ ਦੋਸਤੋ ਸਾਹੀਵਾਲ ਕ੍ਰਾਸ ਵਹਿੜ ਤੁਹਾਨੂੰ ਦਿਖਾ ਦਿੱਤੀ ਆ। ਲੈ ਵੀ ਜਗਰਾਜ ਵੀਰੇ, ਆਪਣੇ ਫਾਰਮ ਇਸ ਕਿੱਲੇ ਤੋਂ ਕਿੰਨੇ ਦੀ ਜਾ ਰਹੀ ਅੱਜ?
50 ਹੀ ਦੇ ਦਈਏ ਸੰਧੂ ਸਾਹਿਬ।
ਹੈ
ਦੋ ਸੰਧੂ ਸਾਹਿਬ, ਇਹਨੇ 15 ਲੀਟਰ ਆਰਾਮ ਨਾਲ ਭਰਾ ਦੇਣਾ ਵੈੜ ਨੇ।
15 ਲੀਟਰ।
ਹਾਂ
ਚਲੋ ਦੁੱਧ ਵਜਨ ਵਜਨ ਹੈਗਾ ਕਰਮਾਂ ਵਾਲੀ ਦਾ, ਚਲੋ ਹਨਾ, ਪਲੀ ਪਲੀਤੀ ਆ ਜਿੰਨੀ ਵੀ ਆ, 15 ਚਵਾ ਜੇ, 14 ਚਵਾ ਜੇ, 16 ਚਵਾ ਜੇ, ਉਹ ਮੇਰਾ ਭਰਾ ਜਿਹੋ ਜੀ ਸੇਵਾ ਕਰ ਲੋ।
ਬਸ ਇਹ ਸੰਧੂ ਸਾਹਿਬ, ਬਾਕੀ ਕਿਸੇ ਨੇ ਆਪਣਾ ਅੰਦਾਜ਼ਾ ਲਾਉਣਾ ਵਾ, ਆਪਾਂ ਐ ਥੋੜਾ ਕਿਸੇ ਨੇ 20 ਚਵਾ ਜੂਗੀ, ਇੰਨਾ ਚਵਾ ਜੂ।
ਹਾਂ ਬਸ ਜੀ ਬਸ, ਹਨਾ। ਚਲੋ ਇੱਕ ਆਈਡੀਆ ਹੀ ਹੁੰਦਾ ਵੀ ਜਾਨਵਰ ਨੂੰ ਵੇਖ ਕੇ ਵੀ ਚਲੋ 12-15 ਲੀਟਰ ਦੁੱਧ ਚਵਾ ਜਾਊਗਾ, 12 ਤੋਂ ਬਾਹਰ ਤੇ 15-14 ਦੇ ਦਰਮਿਆਨ ਚੱਲ ਸਕਦੀ ਆ।
ਹਾਂਜੀ ਹਾਂਜੀ।
ਅੱਜ ਜਗਰਾਜ ਕਿੰਨੇ ਦੀ ਜਾਊਗੀ ਆਪਣੇ ਕੋਲੋਂ?
46 ਦੇ ਦਈਏ ਲਾਸਟ।
46,000 ਦੀ।
ਹਾਂਜੀ
ਹੋਰ ਨਿਕਲਦੀ ਕੋਈ ਕਸਰ ਕੱਢ ਕੇ ਦੇ ਦਈਏ। ਇਹ ਅੱਜ ਤਾਂ ਮੰਨ ਕੇ ਨਵੇਂ ਸਾਲ ਦੇ ਤੋਹਫੇ ਤੇਰੇ ਤੋਂ ਲੈਣੇ ਆ ਭੈਣ ਭਰਾਵਾਂ ਨੇ।
ਸਾਹਿਬ, ਹੈਗੇ ਤੋਹਫੇ ਹੀ ਆ, ਮਾਲ ਸੰਧੂ ਸਾਹਿਬ ਲੱਭਣ ਨਹੀਂ ਦਿਆ ਬਾਹਰ।
ਆ ਕੋਈ ਨਹੀਂ, 45 ਦੀ।
45 ਦੀ ਜਾਣ ਦੋ ਫਿਰ। ਹਾਂਜੀ, 45 ਲਾਸਟ।
ਲਓ ਵੀ ਫਾਈਨਲ ਜਿਹੜੀ ਆ 45,000 ਦੀ ਮੇਰੇ ਭਰਾਵੋ ਮਿਲ ਜੂਗੀ। ਬਾਕੀ ਨਵੇਂ ਸਾਲ ਦੇ ਤੋਹਫੇ ਆ, ਚਲੋ ਜਾਇਜ਼ ਰੇਟਾਂ ਤੇ ਆ, 50 ਅੰਦਰ ਬਾਹਰ ਹੀ ਜਿਹੜੀਆਂ ਅੱਜ ਵਹਿੜਾਂ ਭਰਾਵਾਂ ਨੂੰ ਮਿਲ ਜਾਣੀਆਂ ਨੇ, ਠੀਕ ਆ ਜੀ। ਇੱਥੋਂ ਤੱਕ ਮਾਲ ਵੀ ਜਿਹੜਾ ਤੁਹਾਨੂੰ 50,000 ਅੰਦਰ ਹੀ ਮਿਲਦਾ ਪਿਆ ਤੇ ਜਾਇਜ਼ ਪੜਤਾ ਬਿਲਕੁਲ। ਸੋ 45,000 ਦੀ ਸਿਰਫ ਇਹ ਆਪਣੇ ਭਰਾਵਾਂ ਨੂੰ ਗੱਭਣ ਵੈੜ ਮਿਲਣ ਜਾ ਰਹੀ ਅੱਜ, ਤੇ ਕਰ ਲਿਓ ਸੌਦਾ, ਠੀਕ ਆ ਜੀ। ਚਾਰੇ ਥਣ ਆ, ਤਿੱਪਣ ਤੁੱਪਣ ਮੇਰੇ ਭਰਾ ਬਿਲਕੁਲ ਇੱਕ ਨੰਬਰ।
ਅੱਗੇ ਨੈਕਸਟ ਵਿਖਾ ਦਈਏ ਤੁਹਾਨੂੰ, ਠੀਕ ਆ ਜੀ। ਅਗਲੀ ਆਹ ਵਹਿੜ ਆ ਗਈ ਹੈ ਕ੍ਰਾਸ HF breed ਦੇ ਵਿੱਚ।
15 ਦਿਨਾਂ ਦੀ ਸੂਈ ਸੰਧੂ ਸਾਹਿਬ।
15 ਦਿਨਾਂ ਦੀ ਸੂਈ ਆ।
ਹਾਂਜੀ। ਦੁੱਧ ਇਹਦੇ ਕੋਲ ਚੱਲਣ ਦਾ 14 ਕੁ ਲੀਟਰ ਤੇ ਚੱਲਣ ਦੀ ਹੁਣ।
ਥਾਣੇ ਕੋਈ ਪ੍ਰੋਪਰ ਦਿਖਾ ਦੇ। 14 ਲੀਟਰ ਦੁੱਧ, ਬੱਚਾ ਕੀ ਮਗਰ?
ਵੱਛਾ ਵੱਛਾ ਜੀ।
ਮਗਰ ਬੱਚਾ।
ਆਵੇ ਸੰਧੂ ਸਾਹਿਬ ਵੱਛਾ ਦਾ।
ਠੀਕ ਆ ਜੀ, ਬੱਚਾ ਉਧਰ ਇੱਕ ਵਾਰੀ ਜਸ਼ਨ ਕੈਮਰਾ ਮਾਰ ਕੇ ਦਿਖਾ ਦੇ ਭਰਾਵਾਂ ਨੂੰ। ਬੱਚਾ ਵੇਖ ਕੇ ਹਰੇਕ ਭਰਾ ਨੂੰ ਇੱਕ ਆਈਡੀਆ ਹੋ ਹੀ ਜਾਂਦਾ। 15 ਦਿਨਾਂ ਦੀ ਸੂਈ ਆ, ਠੀਕ ਆ ਜੀ। ਬੱਚਾ ਮਗਰ ਆ, ਬੱਚਾ। ਦੁੱਧ ਜਗਰਾਜ ਕਿੰਨਾ ਦੱਸਿਆ?
ਦੁੱਧ ਸੰਧੂ ਸਾਹਿਬ 14 ਲੀਟਰ ਤੇ ਚੱਲਣ ਦੀ ਠੰਡਾ 14 ਲੀਟਰ।
14 ਲੀਟਰ ਤੇ ਆ, 15 ਦਿਨਾਂ ਦੀ ਸੂਈ ਆ ਤੇ 14 ਲੀਟਰ ਦੁੱਧ ਆ, ਠੀਕ ਆ ਜੀ।
ਹਾਂਜੀ।
ਬਾਕੀ ਥਣ ਥੁਣ ਬੜਾ ਕੰਮ ਦਾ ਲੱਗਾ, ਪੂਰਾ ਮੁੱਠੀ ਮੁੱਠੀ ਥਣ ਆ। ਬਾਹਰ ਕੱਢ ਕੇ ਤੋਰ ਕੇ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ, ਵਧੇਰੇ ਸਮਝ ਆ ਜਾਊਗੀ ਗੱਲਬਾਤ। ਕੱਦ ਵੱਡਾ ਬੈਠਦਾ, ਚਲੋ ਹਰੇਕ ਭਰਾ ਨੇ ਸੌਦਾ ਕਰ ਲੈਣਾ ਹੁੰਦਾ ਤੇ ਲੱਗਦਾ ਹਰੇਕ ਵੀਰ ਨੂੰ ਆਉਂਦਾ ਵੀ ਉੱਥੇ ਗਿਆ ਕੋਈ ਕੱਦ ਜਾਂ ਬਿਲਕੁਲ ਹਾਈਟ ਛੋਟੀ ਨਾ ਨਿਕਲੇ। ਕੱਦ ਵੱਡਾ, ਵੱਡੀ ਆ ਤੇ ਵੱਡੀ ਕਹਿ ਦਾਂਗੇ, ਠੀਕ ਆ ਜੀ। ਤੇ ਆਹ ਥਣ, 14 ਕਿਲੋ ਦੁੱਧ, 15 ਦਿਨਾਂ ਦਾ ਸੂਆ, ਦੂਜਾ ਸੂਆ ਸੂਈ। ਹਾਂ, ਆਹ ਦੇਖੋ। ਹਾਂ ਹਾਂ, ਠੀਕ ਹੈ। ਹਾਂ ਲੈ ਇੱਥੇ ਆ ਕੋਈ ਫਰੰਟ ਤੋਂ ਇੱਕ ਮੂੰਹ ਵਿਖਾ ਦੇ ਹਨਾ, ਆ ਫੇਸ ਇਹਨੂੰ ਕਰਦੇ ਆ ਜੀ। ਲਓ ਜੀ, ਮਾੜੀਆਂ ਫੋਟੋਆਂ ਜੀ ਹੈਗੀਆਂ ਇੱਕ ਦੋ ਮੇਰਾ ਭਰਾ, ਠੀਕ ਆ ਜੀ, ਸਾਈ ਬਿਆਨਾ ਪਾਉਣ ਤੋਂ ਪਹਿਲਾਂ ਚੀਜ਼ ਪੂਰੀ ਤਸੱਲੀ ਨਾਲ ਦੇਖ ਲਿਆ ਜੇ, ਕਿਉਂਕਿ ਨਿੱਕੀ ਨਿੱਕੀ ਗੱਲ ਤੋਂ ਆਪਣੇ ਭੈਣ ਭਰਾ ਬਾਅਦ ਵਿੱਚ ਕਹਿ ਦਿੰਦੇ ਆ ਵੀ ਜਿਹੜੀ ਚੀਜ਼ ਨਹੀਂ ਦਿਖਾਈ ਗਈ, ਠੀਕ ਆ ਜੀ। ਮੂੰਹ ਮੱਥਾ ਇੱਕ ਵਾਰੀ ਚੈੱਕ ਕਰ ਲਓ, ਕੋਈ ਭਜਾਕਲ ਜੀ ਨਹੀਂ ਕਰਮਾਂ ਵਾਲੀ, ਠੀਕ ਆ ਜੀ। ਥੋੜਾ ਜਿਹਾ ਅਗਾਂਹ ਨੂੰ ਲੈ ਜਾਈਏ, ਆ ਵਿਖਾ ਦਿਓ, ਠੀਕ ਆ ਜੀ। ਸੋ ਥਣ ਥੂਣ ਵਾਲੇ ਪਾਸਿਓਂ ਵੀ ਬਹੁਤ ਜ਼ਿਆਦਾ ਸਾਫ ਸੁਥਰੀ ਆ ਲੇਵੇ ਭਾਂਡੇ ਦੀ, ਤੇ 14 ਲੀਟਰ ਦੁੱਧ ਦੇ ਥੱਲੇ ਮੇਰੇ ਵੀਰ ਹਾਜ਼ਰ ਆ ਇਸ ਵਕਤ। ਸੋ 15 ਦਿਨਾਂ ਦਾ ਸੂਆ, ਵੱਛਾ ਮਗਰ ਆ। ਠੀਕ ਆ, ਠੀਕ ਆ। ਆ ਦੇਖੋ, ਐ ਠੰਡੀ ਧੀਰੀ ਕਰਮਾਂ ਵਾਲੀ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਕੋਈ ਲੱਤ ਛੜ ਵਾਲੀ ਆ, ਕਿਸੇ ਭੈਣ ਨੇ ਚੋਣੀ ਆ, ਕੋਈ ਆਪਣਾ ਬਜ਼ੁਰਗ, ਕੋਈ ਬੱਚਾ ਬੈਠ ਕੇ ਥੱਲੇ ਚਵਾਈ ਕਰ ਸਕਦਾ।
ਘੁੱਟ ਕੇ ਬੰਨੀ ਮਸ।
ਓਕੇ ਜਗਰਾਜ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਵੈੜ ਦੀ?
ਸੰਧੂ ਸਾਹਿਬ 50 ਹੀ ਦੇ ਦਈਏ ਜੀ।
50 ਦੀ ਦੇ ਦਿਓ, ਮੈਂ ਨਾ ਜਾਇਜ਼ ਕਰਕੇ ਦਈਏ ਹੈਂ।
45 ਦੀ ਜਾਣ ਦਿਓ ਜੀ, 45 ਦੀ।
ਆਹ 15 ਮਿੰਟ ਵਾਲੇ ਵੀਜ਼ਾ ਵੀ ਹੱਸ ਪਿਆ ਜੀ।
ਕਹਿੰਦਾ ਦੁੱਧ 14 ਲੀਟਰ ਆ ਠੰਡਾ, ਜਿਵੇਂ ਮਰਜ਼ੀ ਮਿਣ ਕੇ ਖੜੇ ਕੋਈ।
ਠੀਕ ਆ, ਲਓ ਜੀ 45,000 ਦੀ ਵੀਰਾਂ ਦਾ 45,000 ਦੀ ਦੇ ਦਿਆਂਗੇ।
ਠੰਡਾ ਇਹ ਭਾਵੇਂ ਲੈ ਵੀਰ ਆਪਣਾ ਨਾਲ।
ਸੋ ਬਾਕੀ ਪੂਰੀ ਡਿਟੇਲ ਤੁਹਾਨੂੰ ਦੱਸ ਦਿੱਤੀ ਆ ਵੀ 15 ਦਿਨਾਂ ਦੀ ਸੂਈ ਹੈ, 14 ਲੀਟਰ ਦੁੱਧ ਤੇ 45,000 ਮੁੱਲ। ਤੇ ਕੱਦ ਮੇਰੇ ਵੀਰ ਪਹਿਲਾਂ ਵੀ ਜ਼ਿਕਰ ਕਰਤਾ, ਕੱਦ ਵੱਡਾ ਵੈੜ ਦਾ, ਰੰਗ ਬਲੈਕ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ।
ਹਾਂਜੀ।
ਠੀਕ ਆ ਭਰਾ, ਅੱਗੇ ਨੈਕਸਟ ਅਗਲੇ ਪਾਸੇ ਆਪਾਂ ਵਿਖਾ ਦਿੰਨੇ ਆ। ਇੱਕ ਸਾਹੀਵਾਲ ਅੰਗ ਦੇ ਵਿੱਚ ਆ, ਇਹ ਵੀ ਸੂਈ ਸਵਾਈ ਆ, ਤਾਜੀ ਹੈ ਫਿਰ।
ਹੋਰ
ਜਗਰਾਜ ਕਿੰਨੇ ਦਿਨ ਹੋ ਗਏ ਇਹਨੂੰ?
ਤਾਜੀ ਸੰਧੂ ਸਾਹਿਬ ਇਹਨੂੰ ਅੱਜ 6ਵਾਂ ਦਿਨ ਹੋਇਆ, ਬੋਲੇ ਉਤਰੀ ਜੇ।
ਲਓ ਜੀ, 6ਵਾਂ ਦਿਨ ਹੋ ਗਿਆ ਇਹਨੂੰ ਅੱਜ ਸੂਈ ਨੂੰ, ਬੌਲੇ ਚੋਂ ਬਾਹਰ ਹੀ ਆ ਰਹੀ ਆ। ਤੇ ਵੱਛਾ ਹੀ ਮਗਰ ਦੇ ਵੀ, ਵੱਛਾ ਮਗਰ,
ਤੇ ਇਹਦੇ ਮਗਰ ਸੰਧੂ ਸਾਹਿਬ ਮੇਰੇ ਖਿਆਲ ਨਾਲ ਵੱਛੀ ਹੈ।
ਵੱਛੀ ਆ,
ਹਾਂਜੀ, ਰਾਤੀ ਆਈ ਆਪਣੇ ਕੋਲ। ਨਹੀਂ, ਵੱਛਾ ਵੱਛਾ ਜੀ।
ਵੱਛਾ ਮਗਰ, ਠੀਕ ਆ ਜੀ।
ਸੋ ਬੱਚਾ ਇਸ ਵਾਰ ਦੇ ਮਗਰ ਵੀ, ਠੀਕ ਆ ਜੀ।
ਇਹ ਸੰਧੂ ਸਾਹਿਬ 16 17 ਲੀਟਰ ਤੇ ਚੱਲਣ ਦੀ, ਹੁਣ ਸਟਾਰਟਿੰਗ ਹੀ ਹੈ ਇਹਦੀ।
ਹਾਂ ਹਾਂ ਲਓ ਜੀ, 15-16 ਲੀਟਰ ਤੇ ਇਸ ਵਕਤ ਜਿਹੜੀ ਇਹ ਵਹਿੜ ਚੱਲਣ ਡਈ ਆ। ਸੂਬਿਆਂ 'ਚ ਕੋਈ ਦੂਜਾ ਮੰਨ ਕੇ ਲੈ ਜੇ, ਹਰੇਕ ਭਰਾ ਨੇ ਆਪੋ ਆਪਣੀ ਸਮਝ ਲਾ ਲੈਣੀ ਆ ਤੁਸੀਂ, ਠੀਕ ਆ ਜੀ।
ਸੰਧੂ ਸਾਹਿਬ ਉਹ ਦੂਜਾ ਆਂਦੇ, ਕੋਈ ਤੀਜਾ ਮੰਨ ਕੇ ਵੀ ਲੈ ਜੇ, ਆਪਾਂ ਨੂੰ ਕੋਈ ਚੱਕਰ ਨਹੀਂ।
ਆ ਬਾਕੀ ਥਣ ਥੁਣ ਵੀਰ ਪੂਰਾ ਮੁੱਠੀ ਮੁੱਠੀ ਥਣ ਆ, ਮੱਝਾਂ ਨਾਲ ਦੇ ਥਣ ਲੱਗਾ। 15-16 15-16 ਕਿਲੋ ਤੇ ਇਸ ਵਕਤ ਤੇ ਚੱਲਣ ਡਈ ਆ। ਅਜੇ ਬੌਲੇ ਚੋਂ ਬਾਹਰ ਹੀ ਆਈ ਆ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਭਰਾਵਾਂ ਨੂੰ। ਹਾਂ, ਐ ਨੂੰ ਤੋੜ ਦੇ ਵੀਰੇ, ਐ ਨੂੰ ਤੋੜ ਲਾ ਲੰਮਾ।
ਦੁੱਧ ਸੰਧੂ ਸਾਹਿਬ ਬਾਕੀ ਸਾਰੇ ਸਿਆਣੇ ਆ ਵੀਰ, 18 20 ਲੀਟਰ ਚਵਾਈ ਜਾਣਾ, ਬਾਕੀ ਹੁਣ ਮੌਕੇ ਤੇ ਜਿੰਨਾ ਹੈਗਾ ਆਪਾਂ ਉਹਨਾਂ ਦੱਸਣਾ 15 16 ਲੀਟਰ ਆ।
ਹਾਂ ਹਾਂ, ਆਹ ਵੇਖੋ ਜੀ, ਠੀਕ ਆ, ਕਰੋ ਚੈੱਕ, ਠੀਕ ਆ ਜੀ।
ਅੱਜ 6 ਕੁ ਦਿਨਾਂ ਦੀ ਸੂਈ ਕੋਲ।
ਸੋ ਪਸ਼ੂ ਜਿਹੜੇ ਦੋਸਤੋ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਆ, ਚਾਹੇ ਕੋਈ 10-12 ਦਿਨਾਂ ਦੇ ਵਿੱਚ ਵਿੱਚ ਆ, ਉਹ ਜਿੰਨਾ ਹੁਣ ਮੌਕੇ ਤੇ ਤਿਆਰ ਆ ਤੁਹਾਨੂੰ ਦੱਸ ਰਹੇ ਆ। ਅੱਗੇ ਵਧਾਉਣਾ, ਸੇਵਾ ਕਰਕੇ ਘਟਾਉਣਾ, ਕਿਸੇ ਭਰਾ ਦੀ ਘੱਟ ਸੇਵਾ ਕਰਕੇ, ਠੀਕ ਆ ਜੀ, ਉਹ ਅਗਲੇ ਸੱਜਣ ਵੀਰ ਤੇ ਡਿਪੈਂਡ ਆ। ਬਾਕੀ ਚੋਣ ਚਾਣ ਦੀ ਚੰਗੀ ਆ, ਕੋਈ ਭੂਰ ਛਿੱਟਾ ਜਾਂ ਕੋਈ ਥਣਾਂ ਦੀ ਵਾਧ ਘਾਟ ਵਾਲੀ ਗੱਲਬਾਤ ਹੋਈ ਤੋਂ ਪਹਿਲਾਂ ਦੱਸੀ ਜਾਊਗੀ, ਠੀਕ ਆ। ਸੋ ਵੱਛਾ ਇਹਦੇ ਵੀ ਮਗਰ ਆ। ਹਾਂ, ਤੋਰ ਲਓ ਵੀਰੇ। ਰੰਗ ਇਹਦਾ ਵੀ ਜਿਹੜਾ ਤੁਸੀਂ ਵੇਖੋਗੇ, ਠੀਕ ਆ ਜੀ, ਬਿਲਕੁਲ ਬਰਾਊਨ ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ।
ਉਹ ਅੱਛਾ ਸੰਧੂ ਸਾਹਿਬ ਇਹਦਾ ਸਾਹਮਣੇ ਆ, ਮਾਰ ਦੇ ਨਿਗਾਹ।
ਆ ਵੱਛਾ ਤੁਹਾਨੂੰ ਇੱਧਰ ਦਿਖਾ ਦਈਏ। ਆ ਨਾੜੂਆ ਨਾਲ ਆ। ਆ ਜਸ਼ਨ ਇੱਕ ਵਾਰੀ ਮਾਰ ਕੈਮਰਾ ਇੱਧਰ, ਬੱਚਾ ਦਿਖਾ ਦੇ। ਨਾੜੂਆ ਨਾਲ, ਸੁੱਕਾ ਨਾੜੂਆ ਨਾਲ ਆ ਬੱਚੇ ਦੇ, ਠੀਕ ਆ। ਆ ਮਗਰ ਬੱਚਾ। ਸੋ ਓਕੇ ਜਗਰਾਜ, ਕੀ ਰੇਟ ਕੀ ਪੜਤਾ ਰਹੂਗਾ ਵੀਰੇ ਦਾ?
ਸੰਧੂ ਸਾਹਿਬ 60 ਦੀ ਦੇ ਦਈਏ।
ਹੈ 60,000 ਦੀ
60 ਦੀ। ਹਾਂਜੀ
ਮਾਰ ਦਈਏ ਛਾਲਾਂ ਛੁਲਾਂ, ਕੋਈ ਨਹੀਂ, ਅਖੀਰਲਾ ਨਾਗ ਆ ਆਪਣੇ ਕੋਲ।
ਦੱਸ ਦਿਓ ਤੁਸੀਂ। ਬਾਕੀ ਸੰਧੂ ਸਾਹਿਬ ਵਹਿੜ ਨੇ ਦੁੱਧ 20 ਲੀਟਰ ਚੋਣਾ, ਬਾਕੀ ਫਿੱਕੀ ਫੁੱਕੀ ਸੂਸ ਵਾ ਚਾਈ ਕਰਕੇ,
ਹਾਂ ਹਾਂ ਹਾਂ, ਸੂਸਵਾ ਦੇ ਵਿੱਚ ਚਲੋ ਹਫਤੇ ਦੇ ਅੰਦਰ ਬਾਹਰ ਸੂਈ ਹੈ।
ਬਾਕੀ ਠੰਡੀ ਆ, ਕੋਈ ਗੱਲਬਾਤ ਨਹੀਂ। ਹਾਂਜੀ
ਹਾਂ, ਕੋਈ ਲੱਤਾਂ ਛੜਾਂ ਮਾਰਨ ਵਾਲੀ ਨੀ ਗੀ। ਚਲੋ ਵੰਗਾ ਰੋਸੀ ਪਾਉਣਾ ਕਿਸੇ ਭਰਾ ਨੇ ਆਪਦੇ ਫਾਰਮ 'ਚ ਚੀਜ਼ ਪਾ ਲੇ, ਵਾਧੇ ਵਾਲਾ ਕੰਮ ਆ, ਠੀਕ ਆ ਜੀ। ਵੈਸੇ ਚਲੋ ਗੋਕਾ ਪਾ ਹੀ ਲਈਦਾ। ਤੇ ਇਹ ਜਗਰਾਜ ਕੋਈ 60 ਨਹੀਂ, ਕੋਈ 58,000 ਨਹੀਂ, 55 ਚ ਮਾਨਤਾ ਨਾ ਕਰ ਦਈਏ,
ਦੱਸ ਦਿਓ ਤੁਸੀਂ, ਲਾਸਟ ਨਗ ਰਹਿ ਗਿਆ, ਦੱਸ ਦਿਓ ਤੁਸੀਂ।
ਕਰ ਦਈਏ 52 ਦੀ ਦੇ ਦੇ, 52 ਦੀ ਦੇ ਦੇ,
ਹਾਂਜੀ 52 ਦੇ ਦਈਏ,
52 ਦੀ ਦੇ ਦੇ।
ਵੇਖ ਲਓ।
ਮੈਂ ਤਾਂ ਵੇਖ ਲਿਆ, ਤੂੰ ਵੇਖ ਲੈ, ਹੋਰ ਕਰਨਾ ਤੇਰੀ ਖੁਸ਼ੀ ਹੈ, ਭੈਣ ਭਰਾਵਾਂ ਦਾ ਤੇਰਾ ਪਿਆਰ ਵੀ ਬੜਾ।
50 ਦੀ ਜਾਣ ਦੋ, 50 ਦੀ ਪੂਰੇ ਦੀ।
50,000 ਦੀ ਜਾਣ ਤੋਂ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਚਲੋ ਇਹਨਾਂ ਨੂੰ ਵੀ 2 ਰੁਪਈਏ ਬਚਣੇ ਚਾਹੀਦੇ, ਵਪਾਰ ਦਾ ਕੰਮ ਆ, ਅੱਗੋਂ ਮਾਲ ਲਿਆਉਣਾ, ਵਪਾਰ ਕਰਦੇ ਵੀਰ ਹੋਣੀ। ਸੋ ਚੱਲ ਪਾਣੀ ਹਰੇਕ ਭਰਾ ਨੇ ਲੈਣਾ।
ਬਾਕੀ ਸੰਧੂ ਸਾਹਿਬ ਮਿਲਣੀ ਨਹੀਂ 50 ਦੀ, ਦੁੱਧ 18 20 ਲੀਟਰ ਹੁਣ ਜਿਹੜਾ ਹਾਜ਼ਰ ਆ 15 16 ਲੀਟਰ ਆ।
ਬਿਲਕੁਲ ਜੀ, 15-16 ਲੀਟਰ ਹਾਜ਼ਰ ਦੁੱਧ ਤਾਂ 50,000 ਦੀ ਵੀਰਾਂ ਦਾ ਫਾਇਦਾ, 50,000 ਦਾ। ਬਾਕੀ 50 ਸਾਰੇ ਵੀਰ ਨੇ ਤਕਰੀਬਨ ਅੰਦਰ ਹੀ ਪਾਏ ਆ ਨਗ।
ਹਾਂਜੀ
ਮਾਲ ਜਾਇਜ਼ ਰੇਟਾਂ ਦੇ ਉੱਤੇ ਆ, ਠੀਕ ਆ ਜੀ। ਜਿਹੜੇ ਭਰਾ ਨੇ ਤਕਰੀਬਨ 50,000 ਤੋਂ ਅੰਦਰ ਬਾਹਰ ਪੈਸੇ ਲਾਉਣੇ ਆ ਤੇ ਕਰ ਲਿਓ ਸੰਪਰਕ। 6 ਨਗ ਅੱਜ ਵਿਕਾਊ ਆ, ਪਿੰਡ ਵਲੀਪੁਰ। ਜਗਰਾਜ, ਇੱਕ ਵਾਰੀ ਨੰਬਰ ਆਪਣੇ ਫੇਰ ਕਰ ਦਈਏ ਸਾਂਝੇ ਭਰਾ।
ਨੰਬਰ ਆਪਣਾ 8360400386, 86990 48918।
ਠੀਕ ਹੈ ਭਰਾ, ਹਾਂ ਠੀਕ ਹੈ ਵੀਰੇ।
ਹਾਂਜੀ
ਲਓ ਵੀ ਦੋਸਤੋ, ਇਹ ਵੀਰ ਜਗਰਾਜ ਦੇ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਹੇ ਆ। ਬਾਕੀ ਥੋੜਾ ਜ਼ੂਮ ਕਰਕੇ ਇੱਕ ਵਾਰੀ ਭਰਾ ਨੂੰ ਵਿਖਾ ਦਿਓ ਲਾਗੋਂ ਫਿਰ।
ਹਾਂ, ਆ ਵੇਖ ਮੇਰੇ ਭਰਾ ਦਾ ਟੌਰ, ਠੀਕ ਆ ਜੀ। ਮੁੱਛ ਮਾਛ ਐ ਘੁੰਮਦੀ ਕਿ ਨਹੀਂ, ਬਣਦਾ ਨਹੀਂ ਡਬਲਯੂ ਆਹ ਨਿੰਬੂ ਖੜਨ ਵਾਲੀਆਂ ਮੁੱਛਾਂ ਦੇ।
ਹਾਂਜੀ।
ਅਸੀਂ ਤਾਂ ਜਦੋਂ ਇਹਨੂੰ ਵੇਖ ਲੈਂਦੇ ਹਾਂ, ਅਸੀਂ ਤਾਂ ਫਿਰ ਥੱਲੇ ਕਰ ਲਈਦੀਆਂ ਨੇ, ਅਸੀਂ ਆਨੇ ਵੀ ਐਡੀ ਗੱਲਬਾਤ ਨਹੀਂ। ਸੋ ਧੰਨਵਾਦ।
ਬਾਕੀ ਸੰਧੂ ਸਾਹਿਬ, ਫੋਨ ਮੇਰਾ ਵੀਰ ਆਪਾਂ ਮੁੱਲ ਪਾਉਣੇ ਆ ਦੇਣ ਲੈਣ ਵਾਲੇ, ਕਈ ਵੀਰ ਕਰਦੇ ਫੋਨ, ਅਸੀਂ ਮੁੱਲ ਤੁਸੀਂ ਇੰਨਾ ਪਾਇਆ। ਮੁੜ ਕੇ ਜੇ ਆਪਾਂ 45 ਕਿਸੇ ਦਾ ਪਾ ਦੇਣੇ, ਮੁੜ ਕੇ 25 30 ਲਾਉਂਦੇ ਆ, ਤੇ ਮੇਰਾ ਵੀਰ ਉਹ ਕੰਮ ਨਾ ਕਰਿਆ ਕਰੋ।
ਆ ਠੀਕ ਆ ਜੀ।
ਹਾਂਜੀ।
ਮੁੱਲ ਪਹਿਲਾਂ ਹੀ ਮਤਲਬ ਪੂਰੇ ਖਿੱਚ ਕੇ ਪਾਏ ਹੁੰਦੇ ਆ।
ਬਿਲਕੁਲ ਹੀ ਜਾਇਜ਼ ਹੀ ਪਾਇਆ ਜਿੰਨੇ ਦਾ ਆਪਾਂ ਡੰਗਰ ਦੇ ਦੇਣਾ।
ਲਓ ਜੀ, ਮੁੱਲ ਭਰਾ ਦਾ ਪਹਿਲਾਂ ਹੀ ਖਿੱਚ ਕੇ ਪਾਏ ਹੁੰਦੇ ਆ। ਚਲੋ ਸਾਰੇ ਆਪਣੇ ਵੀਰ ਸਤਿਕਾਰਯੋਗ ਆ, ਆਪਣੇ ਤੋਂ ਵੱਡੇ ਛੋਟੇ ਸਾਰਿਆਂ ਦਾ ਬਿਲਕੁਲ ਬਰਾਬਰ ਤੇ ਮਾਨ ਸਨਮਾਨ ਕਰੀਦਾ। ਰੇਟ ਪਹਿਲਾਂ ਹੀ ਵੀਰਾਂ ਦਾ ਵੀ ਤੋਲ ਕੇ ਓਨੇ ਕੁ ਪਾ ਦਈਦੇ ਆ, ਉਹਦੇ ਵਿੱਚੋਂ ਕੋਈ 100 50 200 ਕੋਈ ਰੱਸਾ ਛੋਟ ਛਟੀਆ ਹੋ ਜਾਂਦਾ ਮੌਕੇ ਤੇ ਆਏ ਗਏ ਦਾ ਘਰ। ਕਰੋ ਸੰਪਰਕ, ਦੱਬ ਕੇ ਵੀਡੀਓ ਸ਼ੇਅਰ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।